ਗੁੱਡ ਮਾਰਨਿੰਗ ਜੀ ਦੋਸਤੋ, ਕੀ ਹਾਲ ਚਾਲ ਹੈ ਜੀ? ਸਵਾਗਤ ਹੈ ਫਿਰ ਤੁਹਾਡਾ ਇੱਕ ਨਵੇਂ ਬਲੌਗ, ਨਵੀਂ ਵੀਡੀਓ, ਨਵੀਂ ਸਵੇਰ ਦੇ ਨਾਲ। ਤੁਹਾਨੂੰ ਪਤਾ ਹੀ ਹੈ ਹੁਣ ਆਪਣੇ ਬਲੌਗ ਜੋ ਹੁਣ ਰੂਟੀਨ ਦੇ ਵਿੱਚ ਡੇਲੀ ਆ ਰਹੇ ਨੇ ਤੇ ਆਉਣਗੇ ਵੀ, ਕਿਉਂਕਿ ਪਿਛਲੇ ਬਲੌਗ ਜੋ ਆਪਣੇ ਰੁਕੇ ਹੋਏ ਸੀ ਤਾਂ ਤੁਹਾਨੂੰ ਮੇਨ ਕਾਰਨ ਦੱਸਿਆ ਸੀ, ਆਪਾਂ ਥੋੜੇ ਬਿਮਾਰ ਹੋ ਗਏ ਸੀਗੇ ਤੇ ਉਸ ਕਰਕੇ ਬਲੌਗ ਥੋੜੇ ਜਿਹੇ ਰੁਕੇ ਹੋਏ ਸੀਗੇ। ਤੇ ਹੁਣ ਆਪਾਂ ਉਮੀਦ ਰੱਖਾਂਗੇ ਆਪਣੇ ਬਲੌਗਾਂ ਨੂੰ, ਆਪਣੀ ਵੀਡੀਓ ਨੂੰ ਨਿਰੰਤਰ ਜਾਰੀ ਰੱਖੀਏ ਤੇ ਥੋੜ੍ਹਾ ਜਿਹਾ ਗਰਮੀ ਤੋਂ ਵੀ ਬਚ ਕੇ ਰਹੀਏ ਤੇ ਨਵੀਂ ਨਵੀਂ ਜਗ੍ਹਾਵਾਂ ਦੇ ਨਵੇਂ ਨਵੇਂ ਥਾਵਾਂ ਤੇ ਤੁਹਾਨੂੰ ਸੈਰ ਕਰਾਉਂਦੇ ਰਹੀਏ। ਤੇ ਅੱਜ ਦਾ ਬਲੌਗ ਆਪਾਂ ਸ਼ੁਰੂਆਤ ਕਰਦੇ ਹਾਂ ਜੀ ਨਵੇਂ ਬਲੌਗ ਦੀ। ਤੇ ਹੁਣ ਤਕਰੀਬਨ ਆਪਾਂ ਅੱਜ ਚੱਲਾਂਗੇ ਜੋ ਆਪਣਾ ਸ਼ਹਿਰ ਪੈਂਦਾ ਜੀ ਟੋਹਾਣਾ। ਜਿਵੇਂ ਕਿ ਤੁਹਾਨੂੰ ਮੈਂ ਪਿਛਲੇ ਬਲੌਗ ਦੇ ਵਿੱਚ ਤੁਹਾਨੂੰ ਦੱਸਿਆ ਸੀ ਕਿ ਰਾਤ ਆਪਣੀ ਭੂਆ ਜੀ ਅਤੇ ਆਪਣੇ ਦੋਵੇਂ ਭਾਣਜੀਆਂ ਛੁੱਟੀਆਂ ਬਤੀਤ ਕਰਨ ਵਾਸਤੇ ਆਪਣੇ ਨਾਨਕੇ ਪਿੰਡ ਆਈਆਂ ਨੇ ਤੇ ਤੁਹਾਨੂੰ ਉਸ ਬਲੌਗ 'ਚ ਮਿਲਾਉਣਾ ਸੀਗਾ। ਤੇ ਹੁਣ ਉਹ ਬਲੌਗ ਵਾਸਤੇ ਅੱਜ ਤੁਹਾਨੂੰ ਮਿਲਾਉਂਦੇ ਹਾਂ। ਪਹਿਲਾਂ ਉਹ ਪਈਆਂ ਸੀ ਸੁੱਤੀਆਂ ਸਵੇਰੇ ਸਵੇਰੇ ਜਦੋਂ ਆਪਾਂ ਪਹਿਲਾਂ ਗਏ ਸੀਗੇ, ਤੇ ਹੁਣ ਤਕਰੀਬਨ ਉਹ ਦੇਖਦੇ ਹਾਂ ਜੀ ਉੱਠੇ ਹੋਈਆਂ, ਤੁਹਾਨੂੰ ਮਿਲਾਉਂਦੇ ਹਾਂ। ਜੇ ਸੁੱਤੀਆਂ ਪਈਆਂ ਹੋਈਆਂ ਤਾਂ ਆਪਾਂ ਨੂੰ ਤੰਗ ਨਹੀਂ ਕਰਦੇ, ਉਹਨਾਂ ਨੂੰ ਫਿਰ ਮਿਲਾ ਦਾਂਗੇ, ਕਿਉਂਕਿ ਉਹਨਾਂ ਨੇ ਕਾਫੀ ਚਿਰ ਹੁਣ ਇੱਥੇ ਹੀ ਰਹਿਣਾ। ਤੇ ਹੁਣ ਚੱਲਦੇ ਹਾਂ ਆਪਾਂ, ਦੇਖਦੇ ਹਾਂ ਕਿ ਸੁੱਤੀਆਂ ਪਈਆਂ ਨੇ ਜਾਂ ਜਾਗਦੀਆਂ ਨੇ। ਆਹ ਕੁੜੀਆਂ ਸਾਡੀਆਂ ਭਾਣਜੀਆਂ ਵੀ ਰਾਤ ਆਈਆਂ ਸੀਗੀਆਂ, ਰਾਤ ਇਹ ਸੁੱਤੀਆਂ ਪਈਆਂ ਤੀਆਂ ਜਦੋਂ ਅਸੀਂ ਆਏ ਆ, ਹੈਂ। ਤੇ ਉਹ ਕੁੜੀ ਬਾਹਲੀ ਖਰਾਬ ਆ ਸਾਡੀ, ਹੈਂ, ਉਹ ਸ਼ੈਤਾਨ ਵੀ ਹੈ। ਤੇ ਆਹ ਸਾਡੀ ਭੋਲੀ ਜਿਹੀ ਕੁੜੀ ਹੈ ਜਮੀ, ਹਨਾ, ਆਈਆਂ। ਤੇ ਉਹ ਖਰਾਬ ਹੈ ਨਾ। ਇਹ ਰਾਤ ਕੁੜੀਆਂ ਸਾਨੂੰ ਸਰਪ੍ਰਾਈਜ਼ ਦਿੱਤਾ ਮੈਨੂੰ ਬਹੁਤ ਵੱਡਾ, ਹਨਾ, ਹਨਾ। ਕੀ ਕਹਿੰਦੀ, ਦੱਸਣਾ ਨਹੀਂ ਕਿਸੇ ਨੂੰ, ਹੈ ਵੀ ਅਸੀਂ ਆਈਆਂ, ਹੈ, ਹਨਾ। ਸਰ
ਸਾਰਿਆਂ ਨੂੰ ਉੱਥੇ ਦੱਸਤਾ ਸੀ।
ਦੱਸਤਾ ਹੀ ਸੀਗਾ, ਮੈਨੂੰ ਤਾਂ ਦੱਸਿਆ ਨਹੀਂ ਤੁਸੀਂ ਆ ਗਈਆਂ।
ਫਿਰ ਤੁਸੀਂ ਰਾਤ ਆਏ ਹੋ।
ਅੱਛਾ, ਕੀ ਖਾਣਾ? ਕੁਰਕੁਰੇ, ਚਿਪਸ, ਬੋਲੋ ਕੀ ਖਾਣਾ ਹੈ? ਬਿਸਕੁਟ, ਕੀ ਖਾਉਂਗੀਆਂ?
ਪਾਰਲੇ ਜੀ।
ਪਾਰਲੇ ਜੀ। ਤੂੰ ਬਈ?
ਕੁਰਕੁਰੇ।
ਕੁਰਕੁਰੇ, ਠੀਕ ਹੈ ਯਾਰ, ਤੁਹਾਨੂੰ ਕੁਰਕੁਰੇ ਤੇ ਚਿਪਸ ਤੁਹਾਨੂੰ ਮਿਲ ਜਾਣਗੇ, ਠੀਕ ਹੈ, ਠੀਕ ਹੈ। ਹੋਰ ਦੱਸੋ ਬਸ।
ਬਸ ਇੰਟਰੋਡਕਸ਼ਨ ਖਤਮ ਹੋ।
ਇੰਟਰੋਡਕਸ਼ਨ ਅੱਜ ਦੀ ਸਾਡੀ ਖਤਮ ਹੋ ਗਈ। ਅੱਜ ਦੇ ਵਾਸਤੇ ਸਾਡਾ ਇੰਨਾ ਹੀ ਵਾਧਾ ਹੈ, ਠੀਕ ਹੈ। ਤੁਹਾਨੂੰ ਅੱਜ ਲਿਆ ਕੇ ਦੇਵਾਂਗੇ ਕੁਰਕੁਰੇ, ਚਿਪਸ ਤੇ ਪਾਰਲੇ ਜੀ, ਹਨਾ। ਤੇ ਆਪਾਂ ਹੁਣ ਚੱਲੇ ਹਾਂ ਜੀ ਟੋਹਾਣੇ ਦਵਾਈ ਲੈਣ। ਮੇਰੇ ਨਾਲ ਜਾ ਰਹੇ ਨੇ ਜਸਪਾਲ, ਜੋ ਕੁਛ ਨਾ ਢੂਹੀ ਥੋੜੀ ਜਿਹੀ ਦਿੱਕਤ ਹੈ, ਢੂਹੀ ਵਾਲੇ ਡਾਕਟਰ ਨੂੰ, ਹੱਡੀਆਂ ਵਾਲੇ ਡਾਕਟਰ ਨੂੰ ਆਪਾਂ ਦਿਖਾ ਕੇ ਆਉਣਾ। ਤੇ ਦੂਜਾ ਥੋੜਾ ਜਿਹਾ ਮੂੰਹ ਤੇ ਥੋੜੀ ਇਨਫੈਕਸ਼ਨ ਹੋਈ ਹੈ, ਥੋੜੀ ਜਿਹੀ ਝਰੀਟਾਂ ਲੱਗੀਆਂ ਨੇ, ਆਪਾਂ ਉਹ ਚੀਜ਼ ਦੀ ਦਵਾਈ ਲੈ ਕੇ ਆਉਣੀ ਹੈ। ਤੇ ਕਿਹੜੇ ਕਿਹੜੇ ਹਸਪੀਟਲ 'ਚ ਜਾਣਾ ਹੈ, ਤੁਹਾਨੂੰ ਨਾਲ ਦੀ ਨਾਲ ਦੱਸਦੇ ਰਹਾਂਗੇ। ਫਿਲਹਾਲ ਮੈਂ ਤੇ ਜਸਪਾਲ ਜਾ ਰਹੇ ਹਾਂ ਜੀ ਟੋਹਾਣਾ ਤੇ ਆਪਾਂ ਚੱਲੇ ਹਾਂ ਜੀ ਮੋਟਰਸਾਈਕਲ ਤੇ। ਕਾਫੀ ਦਿਨਾਂ ਬਾਅਦ ਮੋਟਰਸਾਈਕਲ ਲੈ ਕੇ ਜਾ ਰਹੇ ਹਾਂ। ਵੈਸੇ ਧੁੱਪ ਵੀ ਬਹੁਤ ਹੈ, ਪਰ ਫਿਰ ਵੀ ਆਪਾਂ ਚੱਲਾਂਗੇ ਮੋਟਰਸਾਈਕਲ ਤੇ, ਮੋਟਰਸਾਈਕਲ ਦੀ ਰਾਈਡਿੰਗ ਕਰਾਂਗੇ ਤੇ ਚੱਲਦੇ ਹਾਂ। ਫਿਲਹਾਲ ਆਪਾਂ ਸਾਰੇ ਤਿਆਰ ਹਾਂ ਤੇ ਤੁਰਦੇ ਹਾਂ ਜੀ ਟੋਹਾਣੇ ਨੂੰ।
ਕਿਹੜਾ ਪਾਪੇ ਵਾਸਤੇ?
ਹਾਂ, ਇਹ ਲੈ ਲਓ। ਕਲਰ ਠੀਕ ਹੈ। ਅਗਰ ਹੋਰ ਇਸ ਤੋਂ ਥੋੜਾ ਹੋਰ ਕਰੀਮ ਲੈਣਾ ਹੈ, ਫਿਰ ਆ ਲੈ ਲਓ।
ਜਿਆਦੇ ਉਹ ਕਰੀਮ ਕਲਰ ਚ ਜਿਆਦੇ ਪਾਉਂਦੇ ਨੇ, ਫਾਕੇ ਹੋਏ ਨੇ।
ਇਹ ਥੋੜਾ ਕਰੀਮ।
ਆਹ ਠੀਕ ਹੈ ਇਹਦੇ ਨਾਲ, ਹਨਾ?
ਉਹ ਵੀ ਥੋੜਾ ਵੀ ਸਰਦਾਰੀ ਜਿਹਾ ਕਲਰ ਹੈ। ਕਲਰ ਹੋਰ ਦੇਖਣਾ, ਹੋਰ ਦਿਖਾ ਦਿੰਦਾ ਦੋ। ਆ ਲਓ, ਇੱਕ ਇਹ ਵੀ ਹੈ, ਲੋ ਕਰੀਮ। ਸਾਰੇ ਹੀ ਸੋਹਣੇ।
ਕਿਹੜਾ?
ਵਾਈਟ ਹੀ ਪਾਉਂਦੇ ਨੇ ਪਾਪਾ ਜੀ।
ਜਿਆਦੇ ਉਹ ਨਹੀਂ, ਫਿਰ ਠੀਕ ਹੈ। ਚਾਚੇ ਵਾਸਤੇ ਵਾਈਟ।
ਜੀ ਸਤਿਗੁਰੂ ਜੀ।
ਹਾਂਜੀ ਦੋਸਤੋ, ਆਪਾਂ ਦਵਾਈ ਲੈ ਕੇ ਸ਼ਹਿਰ ਚੋਂ ਆ ਗਏ ਵਾਪਸ। ਧੁੱਪ ਹੋ ਗਈ ਬਹੁਤ ਹੀ ਜ਼ਿਆਦਾ ਕਰੜੀ, ਬਾਹਰ ਜਾਣ ਨੂੰ ਬਿਲਕੁਲ ਹੀ ਜੀ ਨਹੀਂ ਕਰਦਾ। ਆਪਾਂ ਨੇ ਲੈ ਲਿਆ ਸੀ ਮੋਟਰਸਾਈਕਲ ਦੇ ਨਾਲ ਪੰਗਾ ਤੇ ਮੋਟਰਸਾਈਕਲ ਤੇ ਆਪਾਂ ਗਏ ਸੀ ਬਾਜ਼ਾਰ, ਬਾਜ਼ਾਰ ਚੋਂ ਲੈ ਕੇ ਦਵਾਈ ਪਹੁੰਚ ਚੁੱਕੇ ਹਾਂ ਜੀ ਇਸ ਟਾਈਮ ਆਪਣੇ ਘਰ। ਤੇ ਹੁਣ ਚੱਲਦੇ ਹਾਂ ਜੀ ਆਪਣੇ ਸ਼ਹਿਰ ਨੂੰ, ਆਪਣੇ ਕੰਮ ਧੰਦੇ ਤੇ, ਆਪਣੇ ਕਾਰੋਬਾਰ ਤੇ। ਤੇ ਉਹ ਚੱਲਾਂਗੇ ਆਪਾਂ ਗੱਡੀ ਦੇ ਵਿੱਚ, ਕਿਉਂਕਿ ਧੁੱਪ ਹੋ ਗਈ ਜ਼ਿਆਦਾ। ਤੇ ਕਦਾ ਬਾਜ਼ਾਰ ਹੈ ਮੇਨ, ਉਹਦੇ ਵਿੱਚ ਜਗ੍ਹਾ ਦੀ ਕਰ ਰਿਹਾ ਸ਼ਹਿਰ ਕ੍ਰਾਸ, ਯਾਨੀ ਸ਼ਹਿਰ ਦੀ ਟੱਪ ਰਿਹਾ। ਮੇਨ ਗੱਲ ਇਹ ਹੈ ਕਿ ਸ਼ਹਿਰ ਵਿੱਚ ਹੋ ਗਈ ਹੁਣ ਭੀੜ ਵੀ ਜ਼ਿਆਦਾ ਹੋਣ ਲੱਗੀ, ਕਿ ਦੁਪਹਿਰੇ ਪਬਲਿਕ ਟੈਂਪਰੇਚਰ ਹੁੰਦਾ ਜ਼ਿਆਦਾ, ਬਾਹਰ ਨਿਕਲਦੀ ਨਹੀਂ, ਤੇ ਸ਼ਾਮ ਵੇਲੇ ਭੀੜ ਹੋ ਜਾਂਦੀ ਹੈ। ਤੇ ਆਪਾਂ ਵੀ ਬਾਜ਼ਾਰ ਵਿੱਚ ਥੋੜ੍ਹਾ ਜਿਹਾ ਕੰਮ ਗਏ ਸੀ। ਕੰਮ ਕੀ ਗਏ ਸੀ? ਆਪਣੇ ਲੈਪਟਾਪ ਦੀ ਜੋ ਤਾਰ ਹੈ ਚਾਰਜਿੰਗ ਵਾਲੀ, ਤੇ ਉਹ ਖਰਾਬ ਹੋ ਗਈ ਸੀਗੀ। ਤੁਹਾਨੂੰ ਮਾੜਾ ਜਿਹਾ ਉਹ ਦਿਖਾ ਦਿੰਦੇ ਆ। ਤੇ ਆਹ ਤਾਰ ਹੋ ਗਈ ਸੀ ਆਪਣੀ ਖਰਾਬ, ਤੇ ਇਹਨੂੰ ਲੈ ਕੇ ਆਏ ਆ, ਕਿਉਂਕਿ ਇਹਦੇ ਬਿਨਾਂ ਆਪਣਾ ਲੈਪਟਾਪ ਚਾਰਜ ਨਹੀਂ ਹੋ ਰਿਹਾ। ਸਾਨੂੰ ਬਲੌਗਾਂ ਦੇ ਵਿੱਚ ਬਹੁਤ ਜ਼ਿਆਦਾ ਦਿੱਕਤ ਆ ਰਹੀ, ਬਲੌਗ ਨੂੰ ਐਡੀਟਿੰਗ ਨਹੀਂ ਹੋ ਰਹੀ ਸੀਗੀ। ਟਾਈਮ ਹੋ ਗਿਆ ਜੀ ਘਰ ਜਾਣ ਦਾ ਆਪਣਾ, ਕਾਫੀ ਟਾਈਮ ਹੋ ਚੁੱਕਿਆ, 7, 7:30 ਦਾ ਟਾਈਮ ਹੋ ਗਿਆ। ਤੇ ਹੁਣ ਚੱਲਾਂਗੇ ਆਪਾਂ ਆਪਣੇ ਘਰ। ਸ਼ਹਿਰ ਵਿੱਚ ਜਾ ਕੇ ਆਏ ਸੀਗੇ, ਸ਼ਹਿਰ ਵਿੱਚ ਥੋੜ੍ਹੇ ਜਿਹੇ ਕੰਮ ਸੀਗੇ, ਉਹ ਪੈਂਡਿੰਗ ਜੋ ਕੰਮ ਸੀਗੇ ਉਹ ਕੰਪਲੀਟ ਕਰੇ ਨੇ। ਤੇ ਹੁਣ ਵਾਪਸੀ ਆ ਕੇ ਥੋੜ੍ਹਾ ਜਿਹਾ ਬਾਜ਼ਾਰ ਵਿੱਚ ਗਏ ਸੀਗੇ, ਆਪਣੇ ਮੋਬਾਈਲ ਦਾ ਤੁਹਾਨੂੰ ਦੱਸਿਆ ਵੀ ਚਾਰਜਿੰਗ ਸੀ ਉਹ ਖਰਾਬ ਸੀ, ਉਹਦੀ ਵਾਇਰਿੰਗ ਵਗੈਰਾ ਲੈ ਕੇ ਆਏ ਆ। ਤੇ ਹੁਣ ਜਾਂਦਾ ਜਾਂਦੇ ਫਿਰ ਆਪਾਂ ਨੂੰ ਬਾਜ਼ਾਰ ਵਿੱਚ ਜਾਣਾ ਪੈਣਾ ਕਿ ਘਰ ਵਿੱਚ ਆਏ ਹੋਏ ਬੱਚੇ ਨੇ, ਭਾਣਜੀਆਂ, ਉਹਨਾਂ ਵਾਸਤੇ ਕੁਛ ਨਾ ਕੁਛ ਸਮਾਨ ਲੈ ਕੇ ਜਾਣਾ ਪਊਗਾ ਖਾਣ ਵਾਸਤੇ। ਵੈਸੇ ਤਾਂ ਆਪਾਂ ਉਹਨਾਂ ਨੂੰ ਲਿਆ ਕੇ ਦੇ ਦਿੱਤਾ ਸੀ ਅੱਜ ਟੋਹਾਣੇ ਤੋਂ, ਸ਼ਹਿਰ 'ਚ ਗਏ ਸੀ ਸਵੇਰੇ ਵੀ। ਤੇ ਹੁਣ ਕੁਝ ਫੇਰ ਦੁਬਾਰਾ ਉਹਨਾਂ ਦੀ ਫਰਮਾਇਸ਼ ਆਈ ਹੈ, ਹੁਣ ਉਹ ਲੈ ਕੇ ਜਾਣਾ ਪਊਗਾ। ਤੇ ਆਪਾਂ ਹੁਣ ਤਿਆਰੀ ਕਰਦੇ ਹਾਂ ਜੀ ਇੱਥੋਂ ਚੱਲਣ ਦੀ, ਕਿਉਂਕਿ ਆਪਾਂ ਬਾਜ਼ਾਰ ਵਿੱਚ ਵੀ ਜਾਣਾ, ਬਾਜ਼ਾਰ 'ਚ ਵੀ ਸਮਾਨ ਖਰੀਦਣਾ। ਉਸ ਤੋਂ ਬਾਅਦ ਫਿਰ ਚੱਲ ਕੇ ਘਰੇ ਦਿੰਦੇ ਆ ਬੱਚਿਆਂ ਨੂੰ ਖਾਣ ਲਈ ਚੀਜ਼ਾਂ। ਤੇ ਮਿੱਤਰੋ, ਆਪਾਂ ਪਹੁੰਚ ਚੁੱਕੇ ਹਾਂ ਜੀ ਇਸ ਟਾਈਮ ਆਪਣੇ ਘਰ ਦੇ ਵਿੱਚ। ਤੇ ਬੱਚਿਆਂ ਵਾਸਤੇ ਆਪਾਂ ਲੈ ਕੇ ਆਏ ਸੀ, ਸਵੇਰੇ ਲਏ ਸੀ ਕੁਰਕੁਰੇ, ਚਿਪਸ, ਬਿਸਕੁਟ ਵਗੈਰਾ। ਤੇ ਹੁਣ ਇਹਨਾਂ ਨੇ ਮੰਗਾਈ ਸੀ ਫਰੂਟੀਆਂ। ਤੇ ਹੁਣ ਆਪਾਂ ਫਰੂਟੀ ਲੈ ਕੇ ਬੱਚੇ ਲਵੇ ਜਾ ਰਹੇ ਹਾਂ।
ਵੈਸੇ ਆਏ ਤਾਂ ਕਾਫੀ ਚਿਰ ਹੋ ਗਿਆ ਸੀ, ਪਰ ਰੋਟੀ ਵਗੈਰਾ ਸਭ ਕੁਝ ਛਕ ਲਿਆ। ਤੇ ਹੁਣ ਚੱਲਦੇ ਆ ਬੱਚਿਆਂ ਦੇ, ਦੇਖਦੇ ਆ ਫਿਰ ਕੀ ਰਿਐਕਸ਼ਨ ਨੇ ਫਰੂਟੀਆਂ ਨੂੰ ਦੇਖ ਕੇ। ਚਲੋ ਮਿਲਦੇ ਆ ਫਿਰ ਬੱਚਿਆਂ ਨੂੰ ਲਵੇ ਚੱਲ ਕੇ। ਕਿਆ ਮੰਨਦੇ ਆ ਫਰੂਟੀਆਂ?
ਦਿਖਾਇਓ।
ਕੀ ਦੇਖੇਂਗੇ ਜੀ, ਤੈਨੂੰ ਕੁਝ ਨਹੀਂ ਦਿਖਦਾ ਹੈ। ਲਓ ਜੀ ਫਰੂਟੀਆਂ ਤੁਹਾਡੀਆਂ। ਸਵੇਰੇ ਨੇ ਖਾ ਲਏ ਕੁਰਕੁਰੇ? ਕੁਰਕੁਰੇ ਖਾ ਕੇ ਸਵੇਰੇ, ਚਿਪਸ ਵੀ, ਬਿਸਕੁਟ ਵੀ। ਤੁਸੀਂ ਨੀ ਫੱਟੇ ਚੱਕਦੇ ਜਮੀ ਹੈਂ? ਉਹਨੇ ਯਾਰ ਖਾਦੇ ਹੋਣੇ ਪਰਲੇ ਨੇ।
ਨਹੀਂ, ਬਟ ਮੇਰੇ ਵਾਲੇ ਸਾਰਿਆਂ ਨੇ ਹੀ ਖਾਧੇ ਸੀ। ਮੇਰੇ ਵਾਲੇ ਵੀ, ਮੇਰੇ ਵਾਲੇ ਵੀ ਸਾਰੇ, ਮੇਰੇ ਵਾਲੇ ਵੀ ਸਾਰਿਆਂ ਨੇ ਖਾਧੇ ਸੀਗੇ। ਆ ਦਿੱਤੇ ਸੀਗੇ। ਮੈਂ ਵੀ ਦਿੱਤੇ ਸੀਗੇ।
ਅੱਛਾ, ਤਾਂ ਹੀ ਤੈਨੂੰ ਦੱਸਾਂ, ਤਾਂ ਹੀ ਸਿਆਣੀ ਹੈ ਹੈਂ।
ਮੇਰਾ ਇਹ ਦਿੰਦਾ, ਉਹ ਸਾਰੇ ਸਿਆਣੇ ਹੋ ਗਏ।
ਹਾਂ।
ਉਹਨਾਂ ਦੇ ਨਿਆਣੇ ਵੀ ਸਿਆਣੇ।
ਇਹ ਐ ਨਾ ਕਰੋ, ਇਹ ਹੋ ਜੂਗੀ, ਟੁੱਟ ਜੂਗੀ। ਪੀ ਲਓ ਇਹਨੂੰ, ਪੀ ਜੋ, ਖਿੱਚ ਦੋ, ਖਿੱਚ ਦੋ।
ਉਹ ਸਾਰੇ ਸਿਆਣੇ ਬਣ ਗਏ।
ਹਾਂ।
ਇੰਨੇ ਸਿਆਣੇ ਨਹੀਂ।
ਪੀਓ ਪੀਓ ਸਾਰੇ। ਪਿਆਰੇ ਜੇ ਦੋਸਤੋ, ਤੇ ਆਪਾਂ ਤੁਹਾਨੂੰ ਪਤਾ ਹੀ ਆ, ਰੋਟੀ ਰਾਟੀ ਖਾ ਲਈ, ਬੱਚਿਆਂ ਨੂੰ ਫਰੂਟੀਆਂ ਦੇਤੀਆਂ, ਕੰਮ ਚ ਹੋ ਗਈ ਕੰਪਲੀਟ। ਫਿਲਹਾਲ ਆਪਾਂ ਅੱਜ ਦੇ ਬਲੌਗ ਨੂੰ ਕਰਦੇ ਹਾਂ ਆਪਾਂ ਇੱਥੇ ਬੰਦ। ਨਵੀਂ ਵੀਡੀਓ, ਨਵਾਂ ਬਲੌਗ ਲੈ ਕੇ ਮਿਲਦੇ ਹਾਂ ਕੱਲ ਨੂੰ ਸਵੇਰੇ। ਸੋ ਆਪਣਾ ਰੱਖੋ ਖਿਆਲ। ਜਿਹੜੇ ਵੀ ਵੀਡੀਓ ਪਹਿਲੀ ਵਾਰ ਦੇਖ ਰਹੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਬੈਲ ਆਈਕਨ ਵਾਲਾ ਬਟਨ ਨੱਪ ਦਿਓ। ਵੀਡੀਓ ਵਧੀਆ ਲੱਗਦੀ ਹੈ, ਲਾਈਕ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ। ਇਸ ਨਾਲ ਸਾਡੀ ਹੌਸਲਾ ਅਫਜ਼ਾਈ ਵੱਧਦੀ ਹੈ, ਨਵੀਂ ਨਵੀਂ ਵੀਡੀਓ ਬਣਾਉਣ ਨੂੰ ਦਿਲ ਕਰਦਾ ਹੈ। ਸੋ ਜਲਦ ਮਿਲਦੇ ਹਾਂ ਨਵੀਂ ਵੀਡੀਓ, ਨਵਾਂ ਬਲੌਗ ਲੈ ਕੇ। ਰੱਖੋ ਆਪਣਾ ਖਿਆਲ, ਰੱਬ ਰਾਖਾ।